ਤੇ ਇਸ ਦੇ ਉੱਤੇ ਲਗਾਤਾਰ ਬਹਿਸ ਚੱਲ ਰਹੀ ਹੈ ਕਿ ਕੀ ਇਸ ਨੂੰ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਂਗ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਂਗ ਸੂਬੇ ਦੀ ਪ੍ਰਬੰਧਕ ਕਮੇਟੀ ਬਣਾ ਲਿਆ ਜਾਵੇ, ਜਾਂ ਇਸ ਦਾ ਇਹ ਔਰਾ ਰੱਖਣ ਦੇ ਵਿੱਚ ਬਾਦਲ ਦਲ ਨੂੰ ਅਜੇ ਫਾਇਦਾ ਹੋ ਰਿਹਾ ਹੈ। ਤਰਨਤਾਰਨ ਦੇ ਵਿੱਚ ਬਾਦਲ ਦਲ ਆਪਣੇ ਆਪ ਨੂੰ ਅਸਲੀ akali dal ਦੇ ਨਾਂ ਤੇ ਸਾਬਤ ਕਰਨਾ ਚਾਹੁੰਦਾ ਹੈ। ਪੁਨਰ ਸਰਜੀਤ ਹੈ ਤੇ ਅੰਮ੍ਰਿਤਪਾਲ ਵਾਲੀ ਧਿਰ, ਉਹ ਆਪਣੇ ਆਪ ਨੂੰ ਅਸਲੀ akali dal ਦੇ ਨਾਂ ਤੇ ਸਾਬਤ ਕਰਨਾ ਚਾਹੁੰਦੇ ਨੇ। SGPC ਦੇ ਇਜਲਾਸ ਦੇ ਵਿੱਚ ਪ੍ਰਧਾਨਗੀ ਦੀ ਚੋਣ ਜਿੱਤਣ ਦੇ ਨਾਲ ਕੀ ਸੁਖਬੀਰ ਬਾਦਲ ਹੋਰੀ ਤਰਨਤਾਰਨ ਦੇ ਵਿੱਚ ਆਪਣੇ ਆਪ ਨੂੰ ਕੋਈ ਵੱਡੀ ਧਿਰ ਵਜੋਂ ਪੇਸ਼ ਕਰਨ 'ਚ ਕਾਮਯਾਬ ਹੋਣਗੇ? ਕੀ ਇਹਦਾ ਫਾਇਦਾ ਉਹਨਾਂ ਦੀ ਉਮੀਦਵਾਰ ਨੂੰ ਮਿਲੇਗਾ? ਕੁਝ ਮਸਲਿਆਂ ਤੇ ਕਹਿੰਦੇ ਹਰਚਰਨ ਭੁੱਲਰ ਮੂੰਹ ਨਹੀਂ ਖੋਲ੍ਹਦੇ, ਖਾਸ ਕਰਕੇ ਆਮਦਨ ਵਾਲਾ ਮਸਲਾ, ਜਾਇਦਾਦ ਵਾਲਾ ਮਸਲਾ, ਕਹਿੰਦੇ ਉਹਦੇ ਤੇ ਚੁੱਪੀ ਹੈ। ਜਿਵੇਂ ਪੰਜਾਬ ਯੂਨੀਵਰਸਿਟੀ ਚੋਂ ਪੰਜਾਬ ਗਾਇਬ ਕੀਤਾ, ਕੀ ਕੇਂਦਰ ਦੀ ਇਹ ਕੋਸ਼ਿਸ਼ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਸੂਬੇ ਨੂੰ ਵੀ ਜੰਮੂ ਕਸ਼ਮੀਰ ਵਾਂਗ ਯੂਟੀ ਬਣਾਉਣਾ? SGPC ਦੀ ਪ੍ਰਧਾਨਗੀ ਮੁੜ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਿਲ ਗਈ। ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਵਾਰ ਫਿਰ ਜਿਵੇਂ ਧਾਮੀ ਦਾ ਨਾਮ ਅੱਗੇ ਵਧਾਇਆ ਗਿਆ, ਉਸ ਤੋਂ ਸਾਫ਼ ਹੈ ਕਿ ਧਾਮੀ ਹੋਰੀ ਸੁਖਬੀਰ ਬਾਦਲ ਦੀ ਦਿੱਤੀ ਟਾਸਕ ਨੂੰ ਪਾਸ ਕਰ ਚੁੱਕੇ ਸੀ, ਇਸ ਲਈ ਉਹਨਾਂ ਦਾ ਮੁੜ ਕੇ ਪ੍ਰਧਾਨ ਬਣਨਾ ਤੈਅ ਸੀ। ਪਰ ਸਵਾਲ ਤਾਂ ਸਾਹਮਣੇ ਵਾਲੀ ਧਿਰ ਨੂੰ ਲੈ ਕੇ ਵੀ ਸੀ ਕਿ ਸਾਹਮਣੇ ਵਾਲੀ ਧਿਰ ਜਿਸ ਤਰ੍ਹਾਂ ਲੜੀ ਖੜੀ, ਕਿ ਇਸ ਸਥਿਤੀ ਦੇ ਵਿੱਚ ਉਹਨਾਂ ਦੇ ਲਈ ਅਗਲੀ ਚੁਣੌਤੀ ਪਾਰ ਕਰਨਾ ਆਸਾਨ ਹੋਏਗਾ, ਜਦੋਂ ਕਿ ਇਹ ਚੋਣ ਨਾਲੋਂ ਵੱਡਾ ਪਹਿਲੂ SGPC ਦੇ ਸਮੁੱਚੇ ਢਾਂਚੇ ਦੀ ਦੁਬਾਰਾ ਚੋਣ ਹੋਣ ਦਾ ਸਵਾਲ ਹੈ। ਕੇਂਦਰ ਸਮਾਂ ਹੱਦ ਬੀਤਣ ਦੇ ਬਾਵਜੂਦ ਵੀ ਚੋਣ ਕਰਾਉਣ ਲਈ ਤਿਆਰ ਨਹੀਂ ਤੇ ਇਸ ਦੇ ਉੱਤੇ ਲਗਾਤਾਰ ਬਹਿਸ ਚੱਲ ਰਹੀ ਹੈ ਕਿ ਕੀ ਇਸ ਨੂੰ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਂਗ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਂਗ ਸੂਬੇ ਦੀ ਪ੍ਰਬੰਧਕ ਕਮੇਟੀ ਬਣਾ ਲਿਆ ਜਾਵੇ, ਜਾਂ ਇਸ ਦਾ ਇਹ ਔਰਾ ਰੱਖਣ ਦੇ ਵਿੱਚ ਬਾਦਲ ਦਲ ਨੂੰ ਅਜੇ ਫਾਇਦਾ ਹੋ ਰਿਹਾ ਹੈ, ਕਿਉਂਕਿ ਜੇਕਰ ਚੋਣ ਹੁੰਦੀ ਆ ਤਾਂ ਸ਼ਾਇਦ ਮੈਂਬਰ ਹੋਰ ਆ ਜਾਣ ਤੇ ਫਿਰ ਪ੍ਰਧਾਨਗੀਆਂ ਵੀ। ਹੁਣ ਪੁਰਾਣੇ ਮੈਂਬਰਾਂ ਦੇ ਹਵਾਲੇ ਨਾਲ ਇਹ ਚੋਣ ਹੋਈ ਆ, ਸੋ ਇਸ ਲਈ ਉਹਦੇ ਵਿੱਚ ਕੋਈ ਦਿੱਕਤ ਨਹੀਂ ਸੀ। ਪਰ ਧਾਮੀ ਹੋਰਾਂ ਦਾ ਇੱਥੇ ਪ੍ਰਧਾਨ ਬਣਨਾ, ਜਿੱਥੇ ਇਸ ਪ੍ਰਕਿਰਿਆ ਦਾ ਹੈ ਕਿ ਵੀ ਉਹ ਬਾਦਲ ਦਲ ਲਈ ਸਹੀ ਕੰਮ ਕਰ ਰਹੇ ਨੇ ਜਾਂ ਉਹਨਾਂ ਦੇ ਲਈ ਰੋਲ ਨਿਭਾ ਰਹੇ ਨੇ ਜਾਂ ਉਹਨਾਂ ਨੇ ਆਹ ਜਿਹੜਾ ਘਟਨਾਕ੍ਰਮ ਸੀ ਉਹਨੂੰ ਸਹੀ ਟੈਕਲ ਕਰ ਲਿਆ ਹੈ ਨਾ, ਤੇ ਪੁਨਰ ਸਰਜੀਤ akali dal ਲਈ ਇਹ ਚੁਣੌਤੀ ਰਹੀ ਹੈ ਕਿ ਅਗਾਂਹ ਕਿਵੇਂ ਵਧਣਗੇ, ਹੁਣ ਤਰਨਤਾਰਨ ਦੇ ਵਿੱਚ ਕੀ ਜਵਾਬ ਦੇਣਾ ਹੈ। ਪਰ ਇੱਥੇ ਚੋਣ ਜਿੱਤਣ ਦਾ ਬਾਦਲ ਦਲ ਨੂੰ ਫਾਇਦਾ ਜਿਹੜਾ ਪਹਿਲਾਂ ਹੀ ਦਿਖਦਾ ਸੀ ਕਿ ਚੋਣ ਤਾਂ ਜਿੱਤੀ ਪਈ ਹੈ, ਉਹਦਾ ਫਾਇਦਾ ਕੀ ਤਰਨਤਾਰਨ ਜਾ ਕੇ ਹੋਏਗਾ? ਸਵਾਲ ਤਾਂ ਇਹ ਵੀ ਹੈ। ਤਰਨਤਾਰਨ ਦੇ ਵਿੱਚ ਬਾਦਲ ਦਲ ਆਪਣੇ ਆਪ ਨੂੰ ਅਸਲੀ akali dal ਦੇ ਨਾਂ ਤੇ ਸਾਬਤ ਕਰਨਾ ਚਾਹੁੰਦਾ ਹੈ। ਪੁਨਰ ਸਰਜੀਤ ਹੈ ਤੇ ਅੰਮ੍ਰਿਤਪਾਲ ਵਾਲੀ ਧਿਰ, ਉਹ ਆਪਣੇ ਆਪ ਨੂੰ ਅਸਲੀ akali dal ਦੇ ਨਾਂ ਤੇ ਸਾਬਤ ਕਰਨਾ ਚਾਹੁੰਦੇ ਨੇ।
ਹੁਣ ਜੇ ਹੁਣ ਉਹ ਸਾਂਝਾ ਉਮੀਦਵਾਰ ਜਿੱਤਦਾ ਤਾਂ ਉਹਦੇ ਨਾਲ ਕੀ ਪੁਨਰ ਸੁਰਜੀਤ akali dal ਨੂੰ ਵੀ ਫਾਇਦਾ ਹੋਏਗਾ ਜਾਂ ਇਕੱਲੇ ਅੰਮ੍ਰਿਤਪਾਲ ਦੀ ਧਿਰ ਨੂੰ ਫਾਇਦਾ ਹੋਏਗਾ? ਇਹ ਸਵਾਲ ਲੋਕਾਂ ਦੇ ਮਨਾਂ 'ਚ ਹੈ। ਤੇ ਜੇ ਹੁਣ ਬਾਦਲ ਦਲ ਨੇ ਇਹ ਚੋਣ ਜਿੱਤ ਲਈ ਹੈ SGPC ਵਾਲੀ, ਤਾਂ ਕੀ ਉਹ ਇਹਦਾ ਕੋਈ ਫਾਇਦਾ ਚੁੱਕ ਸਕਣਗੇ? ਇਹ ਪਹਿਲਾਂ ਚੋਣ ਕਰਾਉਣ ਦਾ ਸਵਾਲ ਵੀ ਖੜਾ ਹੋਇਆ ਸੀ ਕਿ ਪਹਿਲਾਂ ਚੋਣ ਕਰਾਈ ਉਹ ਇਸੇ ਲਈ ਜਾ ਰਹੀ ਹੈ। ਇਹ ਸਾਰੇ ਸਵਾਲ ਅੱਜ ਦੇ SGPC ਦੇ ਇਜਲਾਸ ਨੇ ਨਵੇਂ ਸਿਰਿਓਂ ਖੜੇ ਕੀਤੇ ਨੇ, ਇਸ ਲਈ ਇਹ ਪਹਿਲੂ ਬਹੁਤ ਅਹਿਮ ਹੈ। ਹਾਂ, ਜੇਕਰ ਵੈਸੇ ਦੇਖੀਏ ਤਾਂ ਵੀ ਠੀਕ ਹੈ, ਧਾਮੀ ਹੋਰਾਂ ਤਾਂ ਪਤਾ ਹੀ ਸੀਗਾ ਕਿ ਉਹਨਾਂ ਨੇ ਆਪਣਾ ਇਸ ਤਰੀਕੇ ਨਾਲ ਬੁਣਤ ਬੁਣੀ ਹੋਈ ਹੈ ਕਿ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਊਗੀ। ਪਰ ਸਵਾਲ ਤਾਂ ਇਹ ਕਿ ਮੈਂਬਰ ਲਗਾਤਾਰ ਘਟ ਰਹੇ ਨੇ ਤੇ ਕੇਂਦਰ ਉਹਦੇ ਤੇ ਗੱਲ ਨਹੀਂ ਕਰਦਾ। 185 ਚੋਂ ਲਗਭਗ 148 ਮੈਂਬਰ ਰਹਿ ਗਏ ਹੁਣ, ਤੇ ਇੱਥੋਂ ਅੰਦਾਜ਼ਾ ਲਾ ਲਓ ਤੁਸੀਂ ਸਥਿਤੀ ਕੀ ਹੈ। 185 ਚੋਂ 170 ਚੁਣੇ ਹੋਏ ਮੈਂਬਰ ਨੇ ਤੇ ਜਿਨ੍ਹਾਂ 'ਚ ਇਹ ਤੋਂ ਇਲਾਵਾ 15 ਨੋਮੀਨੇਟ ਹੁੰਦੇ ਨੇ, ਤਾਂ 185 ਮੈਂਬਰ ਬਣਦੇ ਨੇ। ਤੇ ਇਹਨਾਂ ਦੇ ਵਿੱਚੋਂ ਮਤਲਬ ਲਗਾਤਾਰ ਗਿਣਤੀ ਘਟ ਰਹੀ ਹੈ। ਕੁਝ ਮੈਂਬਰ ਅਸਤੀਫਾ ਦੇ ਚੁੱਕੇ ਨੇ, ਕੁਝ ਇਸ ਦੁਨੀਆ ਤੋਂ ਜਾ ਚੁੱਕੇ ਨੇ, ਕੁਝ ਗੈਰ ਹਾਜ਼ਰੀ। ਸੋ ਜੇ 150 ਦੇ ਗੇੜ ਦੇ ਵਿੱਚ ਹੀ ਮੈਂਬਰ ਰਹਿ ਗਏ ਤੇ ਲਗਾਤਾਰ ਮੈਂਬਰਾਂ ਦੀ ਇਸ ਤਰ੍ਹਾਂ ਗਿਣਤੀ ਘਟ ਰਹੀ ਹੈ, ਤੇ ਫਿਰ ਇਹ ਵੀ ਤਾਂ ਇੱਕ ਸੰਵਿਧਾਨਕ ਬਾਡੀ ਹੈ ਤੇ ਉਹਦੀ ਚੋਣ ਸਮੇਂ ਸਿਰ ਕਿਉਂ ਨਹੀਂ ਹੈ? ਸਵਾਲ ਸਭ ਤੋਂ ਪਹਿਲੂ ਹੈ। ਠੀਕ ਹੈ, ਬਾਦਲ ਦਲ ਇਸ ਨੂੰ ਕਿਵੇਂ ਪ੍ਰਚਾਰਦਾ ਹੈ ਇਸ ਪ੍ਰਧਾਨਗੀ ਦੀ ਜਿੱਤ ਨੂੰ, ਜਾਂ ਕਿੰਨਾ ਕੁ ਆਮ ਲੋਕਾਂ ਤੇ ਇਹਦਾ ਅਸਰ ਹੁੰਦਾ ਹੈ, ਇਹ ਤਾਂ ਤਰਨਤਾਰਨ ਦੇ ਨਤੀਜੇ ਦੱਸ ਦੇਣਗੇ। ਪਰ ਪ੍ਰਧਾਨਗੀ ਇੱਕ ਵਾਰ ਫਿਰ ਬਾਦਲ ਦਲ ਕੋਲ ਹੀ ਰਹਿ ਗਈ, ਬਾਕੀ ਮੈਂਬਰ ਚੁਣੇ ਜਾਣ 'ਚ ਉਹਨੂੰ ਕੋਈ ਦਿੱਕਤ ਨਹੀਂ ਆਈ। ਇਹ ਪ੍ਰਕਿਰਿਆ 'ਚ ਅਗਲੇ ਕਾਮਯਾਬ ਨੇ। ਹੁਣ ਸਭ ਦੀਆਂ ਨਜ਼ਰਾਂ ਤਰਨਤਾਰਨ ਤੇ ਨੇ ਕਿ ਉੱਥੇ ਕੀ ਹੋਏਗਾ, ਕਿਉਂਕਿ ਪਿੜ ਪੂਰੀ ਤਰ੍ਹਾਂ ਭਖ ਗਿਆ। ਜਿਸ ਤਰ੍ਹਾਂ ਕਾਂਗਰਸ ਨਵੇਂ ਤਰੀਕੇ ਨਾਲ ਉੱਥੇ ਚੋਣ ਲੜਨ ਦੀ ਪ੍ਰਕਿਰਿਆ 'ਚ ਹੈ, ਉਹਨੂੰ ਹਿੰਦੁਸਤਾਨ ਬਨਾਮ ਜੇ ਇੱਦਾਂ ਬਣਾ ਕੇ ਪੇਸ਼ ਕਰ ਰਹੀ ਹੈ। ਬੀਜੇਪੀ ਆਪਣੇ ਲਈ ਥਾਂ ਲੱਭਦੀ ਫਿਰਦੀ ਹੈ। ਇੱਧਰ ਜੋ ਕੁਝ ਫੈਸਲੇ ਹੋ ਰਹੇ ਨੇ ਉਹਦੇ ਹਵਾਲੇ ਨਾਲ ਉਹਨਾਂ ਲਈ ਚੁਣੌਤੀ ਬਣਨਗੇ, ਹੈ ਨਾ। ਹੜ੍ਹਾਂ ਵਾਲੀ ਸਥਿਤੀ ਤੋਂ ਲੈ ਕੇ ਭੁੱਲਰ ਤੱਕ ਵਾਲੇ ਮਾਮਲੇ, ਭ੍ਰਿਸ਼ਟਾਚਾਰ ਵਾਲੇ ਮਾਮਲਿਆਂ ਤੱਕ ਸੱਤਾਧਾਰੀ ਧਿਰ ਘਿਰੀ ਹੈ। ਫਿਰ ਵੀ ਜਿਮਨੀ ਚੋਣ ਦੇ ਵਿੱਚ ਸੱਤਾਧਾਰੀ ਧਿਰ ਦਾ ਐਜ ਉੱਪਰ ਰਹਿੰਦਾ ਹੈ ਨਾ। ਮੰਨਿਆ ਜਾਂਦਾ ਕਿ ਉਹ ਮਸ਼ੀਨਰੀ ਦੇ ਸਹਾਰੇ, ਸਰਕਾਰੀ ਤੰਤਰ ਜੰਤਰ, ਪੁਲਿਸ ਦੇ ਸਹਾਰੇ ਇਸ ਚੋਣ ਚੋਂ ਨਿਕਲਣ ਲਈ ਕੋਸ਼ਿਸ਼ਾਂ ਕਰਦੀ ਹੈ। ਸੋ ਉਹ ਸਾਰੀਆਂ ਚੀਜ਼ਾਂ ਨੇ। ਪਰ ਅੱਜ ਦੀ SGPC ਦੇ ਇਜਲਾਸ ਦੇ ਵਿੱਚ ਪ੍ਰਧਾਨਗੀ ਦੀ ਚੋਣ ਜਿੱਤਣ ਦੇ ਨਾਲ ਕੀ ਸੁਖਬੀਰ ਬਾਦਲ ਹੋਰੀ ਤਰਨਤਾਰਨ ਦੇ ਵਿੱਚ ਆਪਣੇ ਆਪ ਨੂੰ ਕੋਈ ਵੱਡੀ ਧਿਰ ਵਜੋਂ ਪੇਸ਼ ਕਰਨ 'ਚ ਕਾਮਯਾਬ ਹੋਣਗੇ? ਕੀ ਇਹਦਾ ਫਾਇਦਾ ਉਹਨਾਂ ਦੀ ਉਮੀਦਵਾਰ ਨੂੰ ਮਿਲੇਗਾ, ਜਾਂ ਇਸ ਹਾਰ ਦਾ ਨੁਕਸਾਨ ਪੁਨਰ ਸੁਰਜੀਤ akali dal ਦੇ ਰਾਹੀਂ ਮਤਲਬ ਮਨਦੀਪ ਸਿੰਘ ਤੱਕ ਜਾਏਗਾ, ਅੰਮ੍ਰਿਤਪਾਲ ਉਹਨਾਂ ਦੀ akali dal ਤੱਕ ਜਾਏਗਾ, ਵਾਰਸ ਪੰਜਾਬ ਦੇ akali dal ਤੱਕ ਜਾਏਗਾ? ਇਹ ਸਵਾਲ ਵੀ ਨਾਲ ਖੜੇ ਹੋ ਗਏ ਨੇ। ਸੋ ਇਹ ਸਾਰੇ ਸਵਾਲਾਂ ਦੋ ਚਾਰ ਹੁੰਦਿਆਂ SGPC ਚੋਂ ਤਾਂ ਕਿਸ਼ਤੀ ਕੱਢ ਕੇ ਲੈ ਗਏ ਸੁਖਬੀਰ, ਤਰਨਤਾਰਨ ਚ ਅਜੇ ਖਾਸੀ ਫਸੀ ਆ ਜਨਾਬ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬ ਸ਼ਬਦ ਦੇ ਨਾਲ, ਸੂਬੇ ਦੇ ਨਾਮ ਦੇ ਨਾਲ ਪਹਿਚਾਣੀ ਜਾਂਦੀ ਯੂਨੀਵਰਸਿਟੀ ਹੁਣ ਨਾਮ ਦੀ ਉਹ ਪੰਜਾਬ ਯੂਨੀਵਰਸਿਟੀ ਰਹਿ ਜਾਏਗੀ ਕਿ ਆਉਂਦੇ ਦਿਨਾਂ ਦੇ ਵਿੱਚ ਜਿਵੇਂ ਪੰਜਾਬ ਯੂਨੀਵਰਸਿਟੀ ਚੋਂ ਪੰਜਾਬ ਗਾਇਬ ਕੀਤਾ, ਕੀ ਕੇਂਦਰ ਦੀ ਇਹ ਕੋਸ਼ਿਸ਼ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਸੂਬੇ ਨੂੰ ਵੀ ਜੰਮੂ ਕਸ਼ਮੀਰ ਵਾਂਗ ਯੂਟੀ ਬਣਾਉਣਾ? ਠੀਕ ਹੈ, ਅਗਲੇ ਨੇ ਅੱਜ ਯੂਨੀਵਰਸਿਟੀ ਚੋਂ ਪੰਜਾਬ ਨੂੰ ਬਾਹਰ ਕੀਤਾ, ਕੱਲ੍ਹ ਨੂੰ ਭਾਰਤ ਦੇ ਨਕਸ਼ੇ ਚੋਂ ਪੰਜਾਬ ਨੂੰ ਯੂਟੀ ਦੇ ਰੂਪ 'ਚ ਪੇਸ਼ ਕਰ ਦੇਣਗੇ ਤੇ ਆਪਾਂ ਸੁੱਤੇ ਰਹੀਏ। ਆਪਾਂ ਕੀ ਕਰਨਾ? ਆਪਾਂ ਆਪਣੇ ਨਿਆਣਿਆਂ ਦਾ ਦੇਖੀਏ, ਵਿਦੇਸ਼ ਸੈੱਟ ਕਰਨੇ ਆ, ਹਾਂ, ਆਪਾਂ ਆਪਣੀ ਹੱਟੀ ਦਾ ਹਿਸਾਬ ਦੇਖੀਏ, ਹੈ ਨਾ, ਆਪਾਂ ਜ਼ਮੀਨਾਂ ਦੇ ਲਈ ਤਾਂ ਧਰਨੇ ਲਾਈਏ, ਪਰ ਪੰਜਾਬ ਦੇ ਲਈ ਧਰਨਾ ਕਿਹਨੇ ਲਾਉਣਾ? ਪੰਜਾਬ ਦੀ ਲੜਾਈ ਕਿਹਨੇ ਲੜਨੀ ਹੈ? ਕੇਂਦਰੀਕਰਨ ਖਿਲਾਫ ਅੱਜ ਇੱਕ ਵੱਡੀ ਚੁਣੌਤੀ ਆ ਖਲੋਤੀ ਹੈ। ਇਹ ਤੋਂ ਵੱਡੀ ਮਾਰ ਕੀ ਹੋਏਗੀ ਕਿ ਤੁਹਾਡੇ ਵਿੱਦਿਅਕ ਅਦਾਰੇ ਦਾ ਕੰਟਰੋਲ ਜਿਹੜਾ ਪੜਾਅ ਦਰ ਪੜਾਅ ਪਿਛਲੇ 59 ਸਾਲ ਤੋਂ ਇੱਕ ਸੈਨੇਟ ਦੇ ਰੂਪ 'ਚ, ਸਿੰਡੀਕੇਟ ਦੇ ਰੂਪ 'ਚ ਤੁਰਿਆ ਆ ਰਿਹਾ ਸੀ, ਉਸ ਨੂੰ ਤਹਿਸ ਨਹਿਸ ਕਰਦਿਆਂ ਹੋਇਆਂ ਕੇਂਦਰ ਨੇ ਆਪਣਾ ਕੰਟਰੋਲ ਕਰ ਲਿਆ। ਪਿਛਲੇ ਦਿਨੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੁਣੀ ਹੋਈ ਜਮਾਤ ਦੀ ਧਿਰ ਵੱਲੋਂ, ਸੱਥ ਵੱਲੋਂ ਇੱਕ ਸੈਮੀਨਾਰ 350 ਸਾਲੇ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਕਰਾਉਣਾ ਚਾਹਿਆ, ਮਨਜ਼ੂਰੀ ਨਹੀਂ ਦਿੱਤੀ। ਅਸੀਂ ਨਹੀਂ ਸਮਝੇ। ਵਿਦਿਆਰਥੀ ਜਿਹੜੇ ਨਵੇਂ ਦਾਖਲ ਹੋਣ ਆ ਰਹੇ ਨੇ, ਉਹਨਾਂ ਤੋਂ ਐਫੀਡੈਵਿਟ ਲਿਆ ਜਾ ਰਿਹਾ। ਅਭਿਸ਼ੇਕ ਨਾਂ ਦਾ ਮੁੰਡਾ ਹਰਿਆਣੇ ਨਾਲ ਸੰਬੰਧਿਤ ਜਿੱਤਿਆ ਹੋਇਆ ਜਨਰਲ ਸਕੱਤਰ ਦੀ ਚੋਣ, ਉਹ ਮੁੰਡਾ ਮਰਨ ਵਰਤ ਤੇ ਬੈਠਾ ਹੈ ਤੇ ਉਹਦੇ ਨਾਲ ਸਾਰੀਆਂ ਧਿਰਾਂ, ਵਿਦਿਆਰਥੀ ਜਿਹੜੇ ਖਾਸ ਕਰ ਨਵੇਂ ਵਿਦਿਆਰਥੀ, ਜਿਹੜੇ ਘਾਗ ਵਿਦਿਆਰਥੀ ਅਜੇ ਉਹ ਨਜ਼ਰ ਨਹੀਂ ਆਉਂਦੇ ਮੈਨੂੰ, ਖਾਸ ਕਰਕੇ ਜਿਹੜੀਆਂ ਇੱਥੋਂ ਨਿਕਲ ਕੇ ਵਜ਼ੀਰੀਆਂ ਮਾਣ ਗਏ, ਹੈ ਨਾ, ਵੱਡੇ ਵੱਡੇ ਅਹੁਦਿਆਂ ਤੱਕ ਚਲੇ ਗਏ, ਮੰਤਰੀ, MLA, ਐਮਪੀਆਂ ਤੱਕ ਬਣ ਗਏ, ਉਹ ਉਵੇਂ ਲੜਾਈ ਲੜਦੇ ਨਜ਼ਰ ਨਹੀਂ ਆਏ। ਪਰ ਉਹ ਮੁੰਡਾ ਬੈਠਾ, ਉਹਦੇ ਨਾਲ ਪੰਜਾਬ ਹਰਿਆਣਾ ਦੇ ਨੌਜਵਾਨ ਖੜ੍ਹੇ ਨੇ, ਕੁੜੀਆਂ ਖੜ੍ਹੀਆਂ ਨੇ, ਬੈਠੀਆਂ ਨੇ ਸਾਰੇ। ਉਹ ਕੀ ਕਹਿ ਰਿਹਾ? ਕਹਿੰਦਾ ਵੀ ਐਫੀਡੈਵਿਟ ਭਰਾ ਰਹੇ ਨੇ ਸਾਤੋਂ ਕਿ ਯੂਨੀਵਰਸਿਟੀ ਜੇ ਦਾਖਲਾ ਲੈਣਾ ਤਾਂ ਲਿਖ ਕੇ ਦਿਓ, ਕਦੇ ਵੀ ਧਰਨਾ ਪ੍ਰਦਰਸ਼ਨ ਨਹੀਂ ਕਰੋਗੇ, ਯੂਨੀਅਨਾਂ ਦਾ ਹਿੱਸਾ ਨਹੀਂ ਬਣੋਗੇ, ਹੈ ਨਾ, ਤੇ ਜੇ ਧਰਨਾ ਕਿਸੇ ਵਿਸ਼ੇ ਤੇ ਲਾਉਣਾ ਵੀ ਪਵੇ ਸਾਨੂੰ ਦੱਸ ਕੇ ਮਨਜ਼ੂਰੀ ਲੈ ਕੇ ਲਾਉਂਗੇ, ਤੇ ਥਾਂ ਨਿਸ਼ਚਿਤ ਕਰਤੀ ਤੁਹਾਡੀ ਇੱਕ ਖੂੰਜੇ 'ਚ, ਉੱਥੇ ਜਾ ਕੇ ਧਰਨਾ ਲਾਉਂਗੇ। ਇਹ ਹਦਾਇਤਾਂ ਨੇ। ਤੇ ਇਹਦਾ ਮਤਲਬ ਇਹ ਮੂੰਹ ਬੰਦ ਕਰਨ ਦੀ, ਜ਼ੁਬਾਨ ਬੰਦ ਕਰਨ ਦੀ, ਵਿਦਿਆਰਥੀਆਂ ਦੇ ਸਵਾਲ ਪੁੱਛਣ ਦੇ ਹੱਕ ਦੀ, ਆਪਣੇ ਹੱਕ ਹਕੂਕ ਲਈ ਲੜਨ ਦੀ ਉਸ ਕਵਾਇਦ ਨੂੰ ਮਾਰਨਾ ਕਿ ਮਾੜਾ ਮੋਟਾ ਜੇ ਕਿਤੇ ਬਚਿਆ ਕਿ ਹਾਂ ਵੀ ਵਿਦਿਆਰਥੀ ਆਪਣੇ ਹੱਕਾਂ ਦੇ ਲਈ ਲੜ ਲੈਂਦੇ ਨੇ ਜਾਂ ਇਹਨਾਂ ਦੇ ਨਾਲ ਹੀ ਲੀਡਰਸ਼ਿਪ ਪੈਦਾ ਹੋਣ ਦੀ ਪ੍ਰਕਿਰਿਆ, ਇਹ ਉਸ ਪ੍ਰਕਿਰਿਆ ਤਹਿਤ ਉਸ ਨੂੰ ਵੀ ਖਤਮ ਕਰਨਾ। ਇਹ ਇੱਕ। ਫਿਰ ਤੀਸਰਾ ਪੜਾਅ 1 ਨਵੰਬਰ ਵਾਲੇ ਦਿਨ ਜੋ ਕੁਛ ਵਾਪਰਿਆ ਸਾਡੇ ਸਾਹਮਣੇ।
ਕਿ ਜੀ ਹੁਕਮ ਆ ਗਿਆ ਕਿ ਕੇਂਦਰ ਨੇ ਜੀ 59 ਸਾਲ ਪਹਿਲਾਂ ਤੋਂ ਚੱਲ ਰਹੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰ ਦਿੱਤਾ, ਨੋਟੀਫਿਕੇਸ਼ਨ ਜਾਰੀ ਹੋ ਗਿਆ, 5 ਨਵੰਬਰ ਤੋਂ ਇਹਨੇ ਲਾਗੂ ਹੋ ਜਾਣਾ ਹੈ। ਸੈਨੇਟ ਮੈਂਬਰਾਂ ਦੀ ਕੁੱਲ ਗਿਣਤੀ ਜਿਹੜੀ 90 ਤੋਂ ਘਟ ਕੇ ਹੁਣ ਸਿਰਫ 31 ਰਹਿ ਗਈ ਹੈ। 18 ਚੁਣੇ ਹੋਏ, 6 ਨਾਮਜ਼ਦ, 7 ਐਕਸ। ਤੇ ਹੋਣਾ ਕੀ ਹੈ, ਅਸਲੀ ਕੀ ਹੈ ਜਿਹੜਾ ਪਹਿਲੂ ਸਮਝਣ ਵਾਲਾ, ਉਹ ਇਹ ਹੈ ਕਿ ਹੁਣ ਤੱਕ ਜੋ ਵੀ ਚਾਹੇ ਵੀਸੀ ਨੂੰ ਲਾਉਣਾ ਹੈ, ਚਾਹੇ ਹੋਰ ਪ੍ਰਕਿਰਿਆ ਕਰਨੀ ਹੈ, ਜਿਹੜਾ ਕੰਟਰੋਲ ਸੀ ਉਹ ਇਸ ਤਰ੍ਹਾਂ ਸੈਨੇਟ ਤੇ ਸਿੰਡੀਕੇਟ ਦਾ ਬਣਿਆ ਵਾ ਸੀ ਕਿ ਉੱਥੇ ਹੇਠਾਂ ਤੋਂ ਚੁਣ ਕੇ ਆਉਂਦੇ ਸੀ ਬੰਦੇ, ਉਹਨਾਂ ਦੇ ਕੰਟਰੋਲ ਰਾਹੀਂ ਫੈਸਲੇ ਹੁੰਦੇ ਸੀ। ਹੁਣ ਯੂਨੀਵਰਸਿਟੀ ਦਾ ਪੂਰਾ ਕੰਟਰੋਲ ਬੋਰਡ ਆਫ ਗਵਰਨਰਸ ਕੋਲ ਚਲਾ ਜਾਏਗਾ, ਜਿਸ ਦੀ ਪ੍ਰਧਾਨਗੀ ਵਾਈਸ ਚਾਂਸਲਰ ਕਰੇਗਾ। ਹੁਣ ਸਿੱਧੇ ਅਧਿਕਾਰ ਸਾਰੇ ਵਾਈਸ ਚਾਂਸਲਰ ਕੋਲ ਹੋਣਗੇ। ਬੋਰਡ 'ਚ ਕੇਂਦਰ ਸਰਕਾਰ, ਯੂਜੀਸੀ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਨੁਮਾਇੰਦੇ ਸ਼ਾਮਲ ਹੋਣਗੇ। ਆਹ ਹੋਊਗਾ ਜੀ ਬੋਰਡ। ਜਿਹਨੇ ਹੁਣ ਯੂਨੀਵਰਸਿਟੀ ਚਲਾਉਣੀ ਹੈ, ਉਹਦੀ ਅਗਵਾਈ ਇਕੱਲਾ ਵਾਈਸ ਚਾਂਸਲਰ ਕਰੂਗਾ। ਫੈਸਲਾ ਕੀ ਕਰਨਾ ਹੈ, ਕਿਹਨੂੰ ਹਟਾਉਣਾ ਹੈ, ਕਿਹਨੂੰ ਕੱਢਣਾ, ਕਿਹਨੂੰ ਲਾਉਣਾ ਹੈ, ਕਿਹੜਾ ਫੈਸਲਾ ਕਰਨਾ ਹੈ, ਕੀ ਪੜ੍ਹਾਉਣਾ, ਕੀ ਨਹੀਂ, ਸਾਰਾ ਕੁਝ। ਤੇ ਉਹਦੇ ਵਿੱਚ ਉਹਦੇ ਨਾਲ ਫੈਸਲੇ ਨਾਲ ਧਿਰ ਦੇ ਵਿੱਚ ਕੇਂਦਰ ਸਰਕਾਰ ਦੇ ਨੁਮਾਇੰਦੇ ਹੋਣਗੇ, ਯੂਜੀਸੀ ਦੇ ਨੁਮਾਇੰਦੇ ਹੋਣਗੇ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਹੋਣਗੇ। ਪੰਜਾਬ ਕਿੱਥੇ ਹੈ ਜੀ? ਇਹ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਰਿਹਾ ਮੈਂ ਜਨਾਬ, ਪੰਜਾਬ ਮਨਫੀ ਹੈ ਇਹਦੇ ਵਿੱਚੋਂ। ਪਿਛਲੇ ਲੰਮੇ ਸਮੇਂ ਤੋਂ ਇਹ ਮਾਮਲਾ ਧੁਖ ਰਿਹਾ ਸੀ ਕਿ ਕੇਂਦਰੀਕਰਨ ਕੀਤਾ ਜਾ ਰਿਹਾ, ਫੰਡ ਦਾ ਹਵਾਲਾ ਆਉਂਦਾ ਹੈ, ਕਿਉਂਕਿ ਇਹ ਯੂਨੀਵਰਸਿਟੀ ਲਾਹੌਰ ਤੋਂ ਉੱਠ ਕੇ ਕਈ ਥਾਵਾਂ ਤੋਂ ਘੁੰਮਦਿਆਂ ਹੋਇਆਂ ਇੱਥੇ ਪਹੁੰਚੀ ਆ। ਤੇ ਜਦੋਂ ਸਾਂਝਾ ਪੰਜਾਬ ਸੀ ਤਾਂ ਹਿਮਾਚਲ ਵੀ ਉਹਦਾ ਹਿੱਸਾ ਸੀ, ਹਰਿਆਣਾ ਵੀ ਇਹਦਾ ਹਿੱਸਾ ਸੀ। ਫਿਰ ਇੱਕ ਸਮਾਂ ਆਇਆ, ਖਰਚੇ ਦਾ ਬੋਝ ਨਾ ਪੈ ਜਾਵੇ, ਜਦੋਂ ਪੰਜਾਬ ਦੇ ਵਿੱਚੋਂ ਵੱਢ ਕੇ ਹਰਿਆਣਾ ਤੇ ਹਿਮਾਚਲ ਅੱਡ ਹੋ ਗਏ, ਫਿਰ ਇਹਨਾਂ ਸੂਬਿਆਂ ਨੇ ਆਪਣੇ ਹੱਥ ਪਿਛਾਂਹ ਖਿੱਚ ਲਏ ਕਿ ਵੀ ਅਸੀਂ ਨਹੀਂ ਇਹ 'ਚ ਯੋਗਦਾਨ ਪਾਉਣਾ। ਫਿਰ ਇਹ ਲੈ ਦੇ ਕੇ ਪੰਜਾਬ ਦੇ ਖੇਤਰ ਦੀ, ਮਤਲਬ ਪਹਿਲਾਂ ਸਾਂਝੇ ਪੰਜਾਬ ਦੇ ਹਵਾਲੇ ਨਾਲ ਸਾਂਝੀ ਯੂਨੀਵਰਸਿਟੀ, ਮੈਂ ਤਾਂ ਹਲੇ ਵੀ ਕਹਿਣਾ ਕਿ ਉੱਤਰੀ ਭਾਰਤ ਦੀਆਂ ਸਮੁੱਚੀਆਂ ਧਿਰਾਂ ਨੂੰ ਵਿਦਿਆਰਥੀ ਤਾਂ ਪੜ੍ਹਨ ਆਉਂਦੇ ਨੇ ਨਾ, ਤੇ ਅੱਜ ਪੰਜਾਬ ਦੀ ਯੂਨੀਵਰਸਿਟੀ ਨੂੰ ਹੱਥ ਪਾਇਆ, ਕੱਲ੍ਹ ਨੂੰ ਤੁਹਾਡੇ ਸੂਬਿਆਂ ਦੇ ਨੂੰ ਪੈਣਗੇ। ਕੇਂਦਰੀਕਰਨ ਹੋ ਜਾਣਾ ਭਰਾਵਾ, ਪੂਰੀ ਤਰ੍ਹਾਂ ਕੇਂਦਰ ਦਾ ਕੰਟਰੋਲ ਹੋ ਜਾਣਾ। ਤੇ ਇਹ ਸੰਕੇਤ ਹੈ ਵੱਡਾ ਕਿ ਅੱਜ ਪੰਜਾਬ ਯੂਨੀਵਰਸਿਟੀ ਦੀ ਵਾਰੀ ਆਈ ਹੈ, ਕੱਲ੍ਹ ਨੂੰ ਪੰਜਾਬ ਦੀ ਵਾਰੀ ਆਵੇਗੀ। ਕੇਂਦਰ ਦੇ ਤਖਤ ਤੇ ਹੁਣ ਕੋਈ ਬੈਠੇ, ਇਸ ਨੂੰ ਯੂਟੀ ਬਣਾਉਣ ਵੱਲ ਇਹਨਾਂ ਨੇ ਹੱਥ ਵਧਾ ਲਿਆ ਆ। ਜੋ ਕੁਝ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ, ਨਸ਼ੇ ਦੀ ਸਥਿਤੀ, ਸਰਹੱਦ ਪਾਰ ਤੋਂ ਹਰਕਤਾਂ ਦਾ ਪਹਿਲੂ ਹੈ, ਲੁੱਟਾਂ ਖੋਹਾਂ, ਵਾਰਦਾਤਾਂ ਹੈ, ਗੱਲ ਗੱਲ ਤੇ ਗੋਲੀ ਚਲਾ ਦੇਣਾ, ਇਨਕਾਊਂਟਰ ਹੋਣਾ, ਇਹ ਸਾਰੀਆਂ ਚੀਜ਼ਾਂ ਨੂੰ ਆਧਾਰ ਬਣਾ ਕੇ ਕਹਿਣਗੇ ਜੀ ਇਹ ਡਿਸਟਰਬ ਸੂਬਾ ਹੋ ਗਿਆ ਜੀ ਦੁਬਾਰਾ, ਇਹ ਤਾਂ ਜੀ ਰਾਸ਼ਟਰਪਤੀ ਰਾਜ ਲਾਓ ਜੀ। ਨਹੀਂ ਜੀ, ਰਾਸ਼ਟਰਪਤੀ ਰਾਜ ਲੰਬੇ ਦੀ ਬਜਾਏ ਜੀ ਸਿੱਧਾ ਕੇਂਦਰ ਦਾ ਕੰਟਰੋਲ ਕਰੋ ਜੀ, ਇਸ ਲਈ ਕੇਂਦਰ ਦੇ ਹੱਥ ਦੇ ਦਿਓ ਜੀ ਪੰਜਾਬ। ਇਹ ਉਧਰ ਨੂੰ ਜਾ ਰਹੀ ਹੈ ਕਵਾਇਦ।
ਕੀ ਕਿਸਾਨ ਜਥੇਬੰਦੀਆਂ, ਕੀ ਮਜ਼ਦੂਰ ਜਥੇਬੰਦੀਆਂ, ਕੀ ਮੁਲਾਜ਼ਮ ਜਥੇਬੰਦੀਆਂ, ਕੀ ਵਿਦਿਆਰਥੀ ਜਥੇਬੰਦੀਆਂ, ਕੀ ਸਮਾਜਿਕ ਧਿਰਾਂ, ਕੀ ਪੰਥਕ ਧਿਰਾਂ, ਕੀ ਰਾਜਨੀਤਿਕ ਧਿਰਾਂ, ਸਮੁੱਚੀ ਜਮਾਤ। ਹੁਣ ਦੇਖ ਲਓ, ਬੜੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਲੀਡਰਸ਼ਿਪ ਪੰਜਾਬ ਹਿਤੈਸ਼ੀ ਆਪਣੇ ਆਪ ਨੂੰ ਘੋਸ਼ਿਤ ਕਰਨ ਲਈ ਬਹੁਤ ਕਾਹਲੀ ਪਈ ਹੋਈ ਸੀ। ਹੁਣ ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਸੱਪ ਸੁੰਘ ਗਿਆ, ਕਿਉਂ ਨਹੀਂ ਬੋਲ ਹੁੰਦਾ? ਤੇ ਕਾਂਗਰਸ ਬਿਆਨ ਦੇਣ ਲਈ ਰੱਖੀ ਹੈ, ਟਵੀਟ ਕਰਨ ਲਈ ਰੱਖੀ ਹੈ, ਮੁੱਖ ਮੰਤਰੀ ਫੋੜੇ ਤੇ ਲਾਉਣ ਨੂੰ ਰੱਖਿਆ। ਆਮ ਆਦਮੀ ਪਾਰਟੀ ਦੱਸੋ ਜੀ ਕਿੱਥੇ ਨੇ? ਠੀਕ ਹੈ ਜੀ, ਬਿਆਨ ਦਿੱਤਾ, ਅਖਬਾਰਾਂ ਛਪ ਰਹੇ ਨੇ, ਚੀਮਾ ਜੀ ਦਾ ਬਿਆਨ ਛਪ ਜੂਗਾ, ਹੈਂ ਬੈਂਸ ਦਾ ਛਪ ਗਿਆ, ਹੈ ਨਾ ਜੀ, ਸੁਖਬੀਰ ਬਾਦਲ ਦਾ ਆ ਗਿਆ, ਰਾਜਾ ਵੜਿੰਗ ਬੋਲ ਪਿਆ, ਧਾਮੀ ਜੀ ਬੋਲ ਪਏ, ਹੋ ਗਈ ਹਾਜ਼ਰੀ ਪੂਰੀ। ਅੱਜ ਵੀ ਬੋਲੀ ਜਾਂਦੇ ਨੇ, ਕੱਲ੍ਹ ਵੀ ਬੋਲ ਰਹੇ ਸੀ, ਪਰਸੋਂ ਵੀ ਬੋਲਣਗੇ। ਕੋਈ ਯੂਨੀਵਰਸਿਟੀ ਜਾ ਕੇ ਆਊਗਾ, ਬਿਆਨ ਦੇ ਕੇ ਆ ਜਾਊਗਾ, ਫੋਟੋਆਂ ਕਰਕੇ ਆ ਜਾਊਗਾ। ਲੜਾਈ ਧਰਾਤਲ ਤੇ ਬੈਠ ਕੇ ਲੜ ਲਓ, ਬੁਲਾਓ ਸਰਬਦਲ ਬੈਠਕ, ਚਲੋ ਕੇਂਦਰ ਕੋਲ, ਕਿਸੇ ਮਸਲੇ ਤੇ ਚੱਲ ਜਾਓ। ਪਾਣੀ ਵਾਲਾ ਮਸਲਾ ਆਇਆ, BBMB ਵਾਲਾ ਮਸਲਾ ਆਇਆ, ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਕੇਂਦਰ ਦੇ ਕੋਲ ਅਧਿਕਾਰ ਨਹੀਂ ਸੈਨੇਟ ਭੰਗ ਕਰਨ ਦਾ, ਇਹ ਵਿਧਾਨ ਸਭਾ 'ਚ ਜਾਂ ਤਾਂ ਤਬਦੀਲੀ ਹੋ ਸਕਦੀ ਆ ਜਾਂ ਸੰਸਦ 'ਚ ਲਿਆ ਕੇ ਇਹਨੂੰ ਛੇੜਖਾਨੀ ਕੀਤੀ ਜਾ ਸਕਦੀ ਹੈ, ਅਸੀਂ ਇਹ ਕਰ ਨਹੀਂ ਦਿਆਂਗੇ ਜੀ, ਇਹ ਅਸੀਂ ਅਦਾਲਤ 'ਚ ਚੈਲੰਜ ਕਰਾਂਗੇ। ਠੀਕ ਹੈ ਜੀ, ਧੰਨਵਾਦ ਕਰੋ। ਅਦਾਲਤੀ ਮਸਲੇ ਜਾ ਕੇ ਲਟਕ ਜਾਂਦੇ ਆ ਤੇ ਤੁਸੀਂ ਰਾਜਨੀਤਿਕ ਜਮਾਤ ਹੋ, ਰਾਜਨੀਤਿਕ ਲੜਾਈ ਲੜੋ। ਇਹ ਫੈਸਲੇ ਰਾਜਨੀਤਿਕ ਤੌਰ ਤੇ ਹੋ ਰਹੇ ਨੇ। ਜੇ ਤੁਹਾਨੂੰ ਲੱਗਦਾ ਹੈ ਕਿ ਕਾਨੂੰਨ ਤੋਂ ਬਾਹਰ ਜਾ ਕੇ ਉਹਨਾਂ ਨੇ ਫੈਸਲਾ ਕੀਤਾ ਤਾਂ ਰਾਜਨੀਤਿਕ ਤੌਰ ਤੇ ਜਾ ਕੇ ਘੇਰ ਲਓ, ਪਾਓ ਘੇਰਾ। ਪਹਿਲਾਂ ਆਪਣੀ ਕੈਬਨਿਟ ਦੀ ਬੈਠਕ ਬੁਲਾਓ, ਹੈਂ ਹੁਣ ਬੁਲਾ ਲਓ ਨਾ ਸੈਸ਼ਨ ਪੰਜਾਬ ਯੂਨੀਵਰਸਿਟੀ ਜਾ ਕੇ ਕਿ ਅਸੀਂ ਪੰਜਾਬ ਯੂਨੀਵਰਸਿਟੀ ਬੈਠ ਕੇ ਸੈਸ਼ਨ ਕਰਾਂਗੇ, ਸਾਡੀ ਰਾਜਧਾਨੀ ਹੈ, ਅਸੀਂ ਤਾਂ ਇੱਥੋਂ ਚਲਾਵਾਂਗੇ ਸਰਕਾਰ, ਚਲਾਓ। ਤੇ ਉੱਥੋਂ ਲੈ ਕੇ ਜਾਓ ਵਫਦ ਫਿਰ ਕਿ ਅਸੀਂ ਚੱਲੇ ਹਾਂ ਜੀ, ਸਾਰੇ ਦਲ ਸੱਦ ਲਏ ਅਸੀਂ, ਕੋਈ ਜਿੱਤਿਆ ਕੋਈ ਹਾਰਿਆ, ਕੋਈ ਟਿਕਟਾਂ ਆ ਜੀ ਟਿਕਟਾਂ ਨਹੀਂ ਲਿਆ ਕਰਨੀਆਂ ਕਿਸੇ ਨੇ, ਕੁੰਡੇ ਖੜਕਾਇਆ ਕਰਨਗੇ ਜੀ। ਮਤਲਬ ਇਹ ਮੁੱਖ ਮੰਤਰੀ ਦੇ ਕੰਮ ਨੇ ਇਹ। ਜਿਹੜੀ ਲੜਾਈ ਲੜਨੀ ਆ ਉਹ ਲੜੋ। ਤੁਹਾਡੇ ਮੂਹਰੇ ਤਾਂ ਚੁਣੌਤੀ ਤੀਸਰੀ ਖੜੀ ਹੋ ਗਈ ਆ ਕੇ, ਕੱਲੀ ਇਹੀ ਨਹੀਂ ਚੁਣੌਤੀ ਤਾਂ ਉਹਨਾਂ ਨੇ ਕਹਿਤਾ BBMB ਵਾਲੇ ਮਸਲੇ ਤੇ ਵੀ ਕਿ ਅਗਲੇ ਹਿਮਾਚਲ ਦਾ ਤੇ ਰਾਜਸਥਾਨ ਦਾ ਪੱਕਾ ਮੈਂਬਰ ਲਾਉਣ ਨੂੰ ਫਿਰਦੇ ਆ। ਪਾਵਰ ਤੇ ਸਿੰਚਾਈ ਦੋ ਮੈਂਬਰ, ਦੋਵੇਂ ਮੈਂਬਰ, ਇੱਕ ਪੱਕਾ ਹੁੰਦਾ ਸੀ ਪੰਜਾਬ ਦਾ, ਇੱਕ ਹਰਿਆਣੇ ਦਾ। ਪਹਿਲਾਂ ਤਾਂ BBMB ਨੂੰ ਲੈ ਕੇ ਆ ਕਿ ਹੁਣ ਇਹਦੀ ਲੋੜ ਹੈ ਕਿ ਨਹੀਂ, ਜੇ ਸੂਬਿਆਂ ਦਾ ਅਧਿਕਾਰ ਖੇਤਰ ਹੈ ਪਾਣੀਆਂ ਤੇ ਤਾਂ ਸੂਬਿਆਂ ਕੋਲ ਹੋਣਾ ਚਾਹੀਦਾ ਕੰਟਰੋਲ, ਤੇ ਤੁਸੀਂ BBMB ਦਾ ਕੰਟਰੋਲ ਤਾਂ ਦਿੱਤਾ ਹੀ ਦਿੱਤਾ, ਨਾਲ ਉਹਦੇ ਸੁਰੱਖਿਆ ਵਾਲਾ ਕੰਟਰੋਲ ਵੀ ਕੇਂਦਰੀਕਰਨ ਹੋ ਗਿਆ BBMB ਦਾ ਵੀ। BBMB ਤੋਂ ਲੈ ਕੇ ਸਾਡੇ ਪਾਣੀਆਂ ਤੋਂ ਲੈ ਕੇ ਖੇਤੀ ਤੋਂ ਹੁੰਦਿਆਂ ਹੋਇਆਂ ਬੀਜ ਤੱਕ ਦਾ ਕੰਟਰੋਲ ਉਹਨਾਂ ਕੋਲ ਹੈ। ਇਹ ਸਮਝ ਲਓ ਫਿਰ ਖੇਤੀ ਦੇ ਲਈ ਜੇ ਬੀਜ ਦਾ ਕੰਟਰੋਲ ਵੀ ਉਹਨਾਂ ਕੋਲ ਹੈ, ਹੈ ਨਾ, ਤੇ ਇੱਧਰ ਤੁਹਾਡੇ ਪਾਣੀਆਂ ਦਾ ਕੰਟਰੋਲ ਵੀ ਉਹਨਾਂ ਕੋਲ ਹੈ, ਤੁਹਾਡੀਆਂ ਸਿੱਖਿਆ ਸੰਸਥਾਵਾਂ ਦਾ ਕੰਟਰੋਲ ਵੀ ਉਹਨਾਂ ਕੋਲ ਹੈ, ਪੰਜਾਬ ਦੀ ਪੁਲਿਸ ਦਾ ਮੁਖੀ ਤੇ ਹੈ ਪੰਜਾਬ ਦੇ ਸਿਵਲ ਪ੍ਰਸ਼ਾਸਨ ਦਾ ਮੁਖੀ, ਹੈ ਨਾ, ਅਗਲਿਆਂ ਨੇ ਆਪਣੀ ਮਰਜ਼ੀ ਦਾ ਲਵਾਉਣਾ ਹੈ, ਤੇ ਫਿਰ ਕਰਨਾ ਕੀ ਹੈ? 50 ਕਿਲੋਮੀਟਰ ਦਾ ਬਾਰਡਰ ਜੇ ਅਗਲਿਆਂ ਦੇ ਕੰਟਰੋਲ 'ਚ ਹੈ, ਫਿਰ ਕਰਨਾ ਕੀ ਹੈ? ਇਹ ਸਵਾਲ ਹੈ।
ਮੁੱਖ ਮੰਤਰੀ ਸਾਹਿਬ, ਬੀਬੀਐਮਬੀ ਤੋਂ ਲੈ ਕੇ ਪੰਜਾਬ ਯੂਨੀਵਰਸਿਟੀ ਤੱਕ ਅਗਲਿਆਂ ਦੇ ਕੰਟਰੋਲ ਚਲੀ ਗਈ ਔਰ ਅਗਲਿਆਂ ਨੇ ਫੈਸਲਾ ਕਰ ਲਿਆ। ਤੁਸੀਂ ਕਹੀ ਜਾਓ ਕਿ ਅਸੀਂ ਅਦਾਲਤ ਚੈਲੰਜ ਕਰਾਂਗੇ, ਅਸੀਂ ਲੜਾਈ ਲੜਾਂਗੇ। ਲੜਾਈ ਰਾਜਨੀਤਿਕ ਲੜਾਈ ਲੜਨ ਦੀ ਲੋੜ ਹੈ। ਉਹਦੇ ਲਈ ਨਾ ਤੁਸੀਂ ਤਿਆਰ ਹੋ, ਨਾ ਵਿਰੋਧੀ ਦਲ ਤਿਆਰ ਹੈ, ਨਾ ਬਾਕੀ ਦਲ ਤਿਆਰ ਨੇ ਸਾਰੇ, ਕਿਉਂਕਿ ਕਈ ਦਲਾਂ ਨੂੰ ਤਾਂ ਇਹੀ ਹੈ ਕਿ ਪਤਾ ਨਹੀਂ 2027 ਚ ਬੀਜੇਪੀ ਨਾਲ ਸਾਂਝ ਪਾਉਣੀ ਪੈਣੀ ਹੈ। ਕਈਆਂ ਨੂੰ ਇਹ ਹੈ ਕਿ ਬੀਜੇਪੀ ਨਾਲ ਜਾਣਾ ਪੈ ਸਕਦਾ ਹੈ, ਬੀਜੇਪੀ 'ਚ ਸ਼ਾਮਲ ਹੋਣਾ ਪੈ ਸਕਦਾ ਹੈ। ਸੱਤਾਧਾਰੀ ਤੋਂ ਲੈ ਕੇ ਵਿਰੋਧੀ ਧਿਰ ਦੇ ਲੀਡਰਾਂ ਤੱਕ ਕਈਆਂ ਨੇ ਹਿਸਾਬ ਕਿਤਾਬ ਲਾਏ ਹੋਏ ਨੇ। ਪਰ ਸੋਚ ਕੇ ਤਾਂ ਦੇਖੋ, ਜਿਹੜੇ ਅਜੇ ਪੰਜਾਬ ਦੇ ਤਖਤ ਤੇ ਵੀ ਨਹੀਂ ਬੈਠੇ, ਪੰਜਾਬ 'ਚ ਰਾਜ ਭਾਗ ਵੀ ਨਹੀਂ ਜਿਨ੍ਹਾਂ ਨੂੰ ਮਿਲਿਆ, ਉਹ ਹੁਣੇ ਪੰਜਾਬ ਦੀਆਂ ਸੰਸਥਾਵਾਂ ਦਾ ਘਾਣ ਕਰਦੇ ਆ ਰਹੇ ਨੇ, ਮਾਰਦੇ ਆ ਰਹੇ ਨੇ, ਤੇ ਫਿਰ ਇਹ ਡਬਲ ਇੰਜਣ ਤਾਂ ਧੂਹ ਕੇ ਲੈ ਜਾਊਗਾ। ਇਹ ਪੰਜਾਬ ਲਈ ਸਹਾਈ ਹੋਣ ਵਾਲਾ ਜਾਂ ਕੀ ਹੋਣ ਵਾਲਾ? ਤੇ ਜੇ ਬਾਕੀਆਂ ਧਿਰਾਂ 'ਚ ਜਾਨ ਹੁੰਦੀ ਤਾਂ ਅੱਜ ਇਹ ਦਿਨ ਨਾ ਆਉਂਦੇ। ਇਸ ਲਈ ਪੰਜਾਬ ਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਹੈ। ਪੰਜਾਬ ਦੀਆਂ ਸੰਸਥਾਵਾਂ ਆਪਣੇ ਆਪਣੇ ਦਾਇਰੇ ਚੋਂ ਨਿਕਲ ਕੇ ਵਿਸ਼ਾਲ ਲੜਾਈ ਲਈ, ਵੱਡੀ ਲੜਾਈ ਲਈ, ਵੱਡੀ ਚੁਣੌਤੀ ਲਈ ਸਾਹਮਣੇ ਆ ਕੇ ਖੜਨ, ਨਹੀਂ ਉਹ ਦਿਨ ਦੂਰ ਨਹੀਂ। ਅੱਜ ਪੰਜਾਬ ਯੂਨੀਵਰਸਿਟੀ ਚੋਂ ਪੰਜਾਬ ਹਟਾਇਆ, ਕੱਲ੍ਹ ਨੂੰ ਪੰਜਾਬ ਚੋਂ ਪੰਜਾਬ ਹਟਾ ਦੇਣਗੇ, ਕੱਲ੍ਹ ਨੂੰ ਭਾਰਤ ਦੇ ਨਕਸ਼ੇ ਚੋਂ ਪੰਜਾਬ ਹਟਾ ਕੇ ਉਹਨੂੰ ਯੂਟੀ ਬਣਾ ਦੇਣਗੇ। ਜਾਗਦੇ ਰਹੋ। ਹੋ ਗਿਆ ਜੀ ਫਿਰ ਆਹਮੋ ਸਾਹਮਣਾ, ਬਿਠਾ ਲਏ ਜੀ ਆਹਮੋ ਸਾਹਮਣੇ। ਦਲਾਲ ਤੇ ਉਹਦੇ ਮਾਲਕ ਕਹਿੰਦੇ ਆਹਮੋ ਸਾਹਮਣੇ ਬੈਠੇ ਆ। ਸੀਬੀਆਈ ਨੇ ਬੜੇ ਤੱਤ ਘੋ ਦੇ ਵਿੱਚ ਭੁੱਲਰ ਦਾ ਰਿਮਾਂਡ ਲਿਆ, ਕਿਉਂਕਿ ਜਦੋਂ ਪੰਜਾਬ ਵਿਜੀਲੈਂਸ ਨੇ ਪਰਚਾ ਦਰਜ ਕੀਤਾ ਆਮਦਨ ਤੋਂ ਵੱਧ ਜਾਇਦਾਦ ਦਾ, ਤਾਂ ਸੀਬੀਆਈ ਨੂੰ ਜਦੇ ਭਣਕ ਲੱਗ ਗਈ ਕਿ ਹੁਣ ਇਹ ਰਿਮਾਂਡ ਮੰਗਣਗੇ, ਹੁਣ ਇਹ ਭੁੱਲਰ ਨੂੰ, ਹਰਚਰਨ ਸਿੰਘ ਭੁੱਲਰ ਨੂੰ ਆਪਣੀ ਕਸਟਡੀ 'ਚ ਲੈ ਕੇ ਉਹਦੀ ਸੇਵਾ ਸੰਭਾਲ ਕਰਨਗੇ। ਤੇ ਫਿਰ ਸੀਬੀਆਈ ਨੂੰ ਹੋ ਗਈ ਹਦਾਇਤ, ਤੇ ਸੀਬੀਆਈ ਨੇ ਜਾ ਕੇ ਜਦੇ ਆਪਣੀ ਅਦਾਲਤ 'ਚ ਬੂਹਾ ਖੜਕਾਇਆ ਕਿ ਸਾਨੂੰ ਤਾਂ ਜੀ ਰਿਮਾਂਡ ਚਾਹੀਦਾ ਭੁੱਲਰ ਦਾ। ਇੱਕ ਦਿਨ ਪਹਿਲਾਂ ਨਹੀਂ ਮੰਗਿਆ ਸੀ, ਇਹੀ ਆਪਾਂ ਗੱਲ ਕਰ ਰਹੇ ਸੀ ਕਿ ਪਹਿਲਾਂ ਨਹੀਂ ਮੰਗਿਆ ਜਿਸ ਦਿਨ ਪੇਸ਼ੀ ਸੀ, ਪਰ ਅਗਲੇ ਦਿਨ ਮੰਗ ਲਿਆ। ਤੇ ਮੰਗਿਆ ਤੇ ਵਿਜੀਲੈਂਸ ਵੀ ਮਗਰ ਆ ਗਈ, ਨਾ ਕੋਈ ਨੋਟਿਸ, ਨਾ ਕੋਈ ਚੇਤਾਵਨੀ, ਬਿਨਾਂ ਉਹ ਤੋਂ ਵਿਜੀਲੈਂਸ ਪਹੁੰਚ ਗਈ। ਬਹਿਸ ਹੋਈ ਜਨਾਬ, ਚੰਗੀ ਤਕਰਾਰ ਹੋਈ ਇਸ ਮਸਲੇ ਦੇ ਉੱਤੇ। ਇੱਕ ਹੀ ਵਿਅਕਤੀ ਜਿਹੜਾ ਦੋਸ਼ਾਂ 'ਚ ਘਿਰਿਆ, ਇੱਕੋ ਤਰ੍ਹਾਂ ਦਾ ਮਾਮਲਾ, ਉਧਰ ਭ੍ਰਿਸ਼ਟਾਚਾਰੀ ਤੋਂ ਲੈ ਕੇ ਆਮਦਨ ਤੋਂ ਵੱਧ ਜਾਇਦਾਦ ਤੱਕ ਦਾ ਮਾਮਲਾ, ਆਉਂਦੇ ਸਮੇਂ 'ਚ ਈਡੀ ਨੇ ਇਨਵੋਲਵ ਹੋਣਾ ਅਜੇ, ਉਹਦੀ ਵਾਰੀ ਆਉਣੀ ਹੈ, ਪਰ ਇੱਧਰ ਐਕਸਾਈਜ਼ ਤੇ ਵਿਜੀਲੈਂਸ ਵੀ ਜਦੋਂ ਵਿੱਚ ਦਾਖਲ ਹੈ ਤਾਂ ਫਿਰ ਵਿਜੀਲੈਂਸ ਵਾਲੇ ਪਹੁੰਚ ਗਏ ਜੀ ਬਿਨਾਂ ਨੋਟਿਸ ਤੋਂ, ਕਹਿੰਦੇ ਜੀ ਨਾ, ਰਿਮਾਂਡ ਤਾਂ ਅਸੀਂ ਲੈਣਾ। ਅਦਾਲਤ ਦੇ ਵਿੱਚ 40 ਮਿੰਟ ਤੱਕ ਜੱਜ ਦੇ ਸਾਹਮਣੇ ਬਹਿਸ ਹੋਈ ਇਸ ਗੱਲ ਨੂੰ ਲੈ ਕੇ ਕਿ ਰਿਮਾਂਡ ਕੌਣ ਲਊਗਾ। ਮੋਹਾਲੀ ਦੀ ਸੀਬੀਆਈ ਕੋਰਟ ਦੇ ਵਿੱਚ 40 ਮਿੰਟ ਜੱਜ ਦੇ ਸਾਹਮਣੇ ਵਿਜੀਲੈਂਸ ਤੇ ਸੀਬੀਆਈ ਆਪਸ ਵਿੱਚ ਬਹਿਸਦੀ ਰਹੀ ਕਿ ਨਾ, ਦਲੀਲ ਕਹਿੰਦੇ ਜੀ ਬੜੇ ਆਈਪੀਐਸ ਦੀ ਗ੍ਰਿਫਤਾਰੀ ਹੈ ਨਾ, ਸੀਰੀਅਸ ਮੈਟਰ ਆ, ਇਹ ਕੋਈ ਗੇਮ ਥੋੜ੍ਹਾ ਹੈ, ਫਨ ਗੇਮ ਥੋੜ੍ਹਾ ਹੈ, ਹੈ ਨਾ, ਮਨੋਰੰਜਨ ਦਾ ਖੇਡ ਥੋੜ੍ਹਾ ਇਹ। ਕਹਿੰਦੇ ਨਾ, ਹੋਰ ਅਫਸਰਾਂ ਦੀ ਇਹ 'ਚ ਸ਼ਮੂਲੀਅਤ ਹੈ ਤੇ ਇਸ ਲਈ ਕਹਿੰਦੇ ਸਾਡਾ ਰਿਮਾਂਡ ਲੈਣਾ ਜ਼ਰੂਰੀ ਹੈ, ਸਾਡੇ ਕੋਲ ਕ੍ਰਿਸ਼ਨੂ ਹੈਗਾ, ਕ੍ਰਿਸ਼ਨੂ ਤੋਂ ਅਸੀਂ ਬਹੁਤ ਕੁਛ ਉਗਲਾਇਆ, ਇਸ ਲਈ ਜੀ ਅਸੀਂ ਸੱਚ ਜਾਣਨਾ। ਚਲੋ ਇਸ ਪਹਿਲੂ ਨੂੰ ਆਧਾਰ ਬਣਾ ਕੇ ਉਹਨਾਂ ਨੂੰ ਰਿਮਾਂਡ ਮਿਲ ਗਿਆ 5 ਦਿਨ ਦਾ। ਹੁਣ ਭੁੱਲਰ ਦਾ ਜਦੋਂ 5 ਦਿਨ ਦਾ ਰਿਮਾਂਡ ਮਿਲਿਆ ਤਾਂ ਜਾਣਕਾਰੀ ਇਹ ਮਿਲ ਰਹੀ ਹੈ ਕਿ ਜਿਹੜਾ ਰਿਮਾਂਡ ਰੂਮ ਸੀ ਉਹਦੇ ਵਿੱਚ ਸੀਬੀਆਈ ਜਦੋਂ ਰੋਪੜ ਰੇਂਜ ਦੇ ਉਸ ਸਾਬਕਾ ਡੀਜੀਪੀ ਜਾਂ ਸਾਬਕਾ ਕਹਿਣਾ ਜਾਂ ਉਸ ਪਹਿਲਾਂ ਰਹੇ ਡੀਜੀਪੀ ਕਹਿਣਾ ਹੈ ਨਾ, ਤਾਂ ਡੀਆਈਜੀ ਹੈ ਨਾ, ਉਹਨੂੰ ਲੈ ਕੇ ਜਦੋਂ ਪਹੁੰਚੀ ਤਾਂ ਕਹਿੰਦੇ ਜੀ ਸਾਰਾ ਕੁਛ ਹੱਕਾ ਬੱਕਾ ਹੋ ਗਿਆ, ਵਿਚੋਲੀਆ ਵੀ ਦੇਖ ਕੇ ਹੈਰਾਨ ਹੋ ਗਿਆ ਤੇ ਕਹਿੰਦੇ ਆਹਮੋ ਸਾਹਮਣੇ ਬਿਠਾ ਲਏ। ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਹੋਈ। ਕੁਝ ਮਸਲਿਆਂ ਤੇ ਕਹਿੰਦੇ ਹਰਚਰਨ ਭੁੱਲਰ ਮੂੰਹ ਨਹੀਂ ਖੋਲ੍ਹ ਰਹੇ, ਖਾਸ ਕਰਕੇ ਆਮਦਨ ਵਾਲਾ ਮਸਲਾ, ਜਾਇਦਾਦ ਵਾਲਾ ਮਸਲਾ, ਕਹਿੰਦੇ ਉਹਦੇ ਤੇ ਚੁੱਪੀ ਹੈ। ਭੁੱਲਰ ਤੋਂ ਕਰੋੜਾਂ ਰੁਪਏ ਦੀ ਜਾਇਦਾਦ ਦੇ ਬਾਰੇ ਜਦੋਂ ਪੁੱਛਿਆ ਗਿਆ ਤਾਂ ਉਹਨੇ ਕੋਈ ਜਵਾਬ ਨਹੀਂ ਦਿੱਤਾ। ਪਰ ਕਹਿੰਦੇ ਜੀ ਇਹ ਤੱਥ ਉੱਭਰ ਕੇ ਸਾਹਮਣੇ ਆ ਰਹੇ ਨੇ ਕਿ ਜੀ ਪਹਿਲਾਂ ਜਿਹੜੇ ਬੰਦਿਆਂ ਨੂੰ ਘੇਰਨਾ ਹੁੰਦਾ ਸੀ, ਬੜੀਆਂ ਧਨਾੜ, ਬੜੀਆਂ ਤੋਪਾਂ, ਬੜੀਆਂ ਧਿਰਾਂ, ਉਹਨਾਂ ਬਾਰੇ ਖੁਦ ਹੀ ਸੂਚਿਤ ਕਰਦਾ ਸੀ ਕਹਿੰਦੇ ਜੀ ਕ੍ਰਿਸ਼ਨੂ ਹਰਚਰਨ ਭੁੱਲਰ ਨੂੰ। ਫਿਰ ਉਹਨਾਂ ਨੂੰ ਬੁਲਾ ਸਮਝਾ ਕੇ ਕਿਹਾ ਜਾਂਦਾ ਕਿ ਤੁਹਾਡੇ ਖਿਲਾਫ ਤਾਂ ਕੇਸ ਕਰ ਦਿਆ ਜਾਊਗਾ, ਤੁਸੀਂ ਤਾਂ ਉਲਝ ਜਾਓਗੇ, ਫਸ ਜਾਓਗੇ। ਤੇ ਫਿਰ ਕਹਿੰਦੇ ਉਹ ਕ੍ਰਿਸ਼ਨੂ ਹੀ ਉਹਨਾਂ ਨਾਲ ਸੰਪਰਕ ਕਰਦਾ ਸੀ, ਕੋਈ ਗੱਲ ਨਹੀਂ ਮੈਂ ਸੈਟਿੰਗ ਕਰਾਉਣਾ। ਕਹਿੰਦੇ ਜੀ ਇਹ ਆਧਾਰ ਬਣ ਰਿਹਾ। ਹੁਣ ਇਸ ਆਧਾਰ ਦੇ ਉੱਤੇ ਕਹਿੰਦੇ ਜੀ ਕ੍ਰਿਸ਼ਨੂ ਸੰਪਰਕ 'ਚ ਸੀਗਾ ਤੇ ਇਕੱਲੇ ਇਹਦੇ ਨਹੀਂ, 2 ਦਰਜਨ ਦੇ ਕਰੀਬ ਅਫਸਰਾਂ ਦੇ ਨਾਮ, ਆਪਾਂ 27 ਦਾ ਜ਼ਿਕਰ ਪਹਿਲਾਂ ਕਰ ਚੁੱਕੇ ਹਾਂ ਤੇ ਹੁਣ ਉਹ ਗੱਲ ਸਾਹਮਣੇ ਆ ਗਈ ਹੈ ਕਿ ਲਗਭਗ 2 ਦਰਜਨ ਦੇ ਕਰੀਬ ਅਜਿਹੇ ਅਫਸਰ ਜਿਨ੍ਹਾਂ ਦੇ ਹਵਾਲੇ ਨਾਲ ਇਹ ਕਾਰਵਾਈ ਅਗਾਂਹ ਵਧਣੀ ਹੈ ਤੇ ਵੱਡੇ ਨਾਮ ਸਾਹਮਣੇ ਆਉਣ ਲੱਗੇ ਨੇ ਜੀ, ਬੜੇ ਅਧਿਕਾਰੀਆਂ ਦੇ ਨਾਮ, ਸਰਕਾਰ ਦੇ ਵੱਡੇ ਅਧਿਕਾਰੀਆਂ ਦੇ ਨਾਮ। ਤੇ ਹੁਣ ਆਉਂਦੇ ਸਮੇਂ 'ਚ ਆ 5 ਦਿਨਾਂ ਦਾ ਰਿਮਾਂਡ, ਕਿਉਂਕਿ 3 ਦਿਨ ਉਹਦੇ ਪਹਿਲਾਂ ਲੰਘ ਲਏ, 5 ਦਿਨ ਦਾ ਇਹਦਾ ਰਿਮਾਂਡ ਆ, ਲਗਭਗ ਦੋਵਾਂ ਦਾ ਰਿਮਾਂਡ ਨੇੜੇ ਤੇੜੇ ਜਦੋਂ ਮੁੱਕਣਾ, ਉਹ ਤੋਂ ਬਾਅਦ ਨਵੇਂ ਖੁਲਾਸੇ ਹੋ ਸਕਦੇ ਨੇ। ਤੇ ਉਹ ਤੋਂ ਬਾਅਦ ਠੀਕ ਹੈ ਜੀ ਵਿਜੀਲੈਂਸ ਨੇ ਰਿਮਾਂਡ ਲੈਣਾ ਹੋਊਗਾ, ਉਹਨੂੰ ਰਿਮਾਂਡ ਮਿਲਦਾ ਵੱਖਰੀ ਗੱਲ ਹੈ, ਪਰ ਸੀਬੀਆਈ ਨੇ ਡੀਆਈਜੀ ਤੇ ਵਿਚੋਲੇ ਨੂੰ ਆਹਮੋ ਸਾਹਮਣੇ ਬਿਠਾ ਕੇ ਜਿਹੜੀ ਪੁੱਛਗਿੱਛ ਕੀਤੀ ਹੈ, ਕਹਿੰਦੇ ਉਹਨੇ ਫਿਕਰ ਵਧਾਇਆ। ਪਰ ਕੱਲਾ ਮਸਲਾ ਇਹੀ ਨਹੀਂ ਗਾ ਜਨਾਬ, ਮਸਲਾ ਇਹ ਤੋਂ ਇੱਕ ਹੋਰ ਪਹਿਲੂ ਹੈ। ਕ੍ਰਿਸ਼ਨੂ ਦਾ ਪਰਿਵਾਰ ਅਜੇ ਤੱਕ ਕ੍ਰਿਸ਼ਨੂ ਨੂੰ ਮਿਲਣ ਜੇਲ੍ਹ 'ਚ ਨਹੀਂ ਗਿਆ। ਹਰਚਰਨ ਭੁੱਲਰ ਦਾ ਪਰਿਵਾਰ ਉਹਨੂੰ ਮਿਲਣ ਗਿਆ, ਉਹਦੇ ਵਕੀਲ ਮਿਲਣਗੇ। ਕ੍ਰਿਸ਼ਨੂ ਨੂੰ ਵਕੀਲ ਤੇ ਕੁਝ ਧਿਰਾਂ ਦੇ ਵਿਅਕਤੀ, ਕੁਝ ਧਿਰਾਂ ਖੁਦ ਮਿਲਣ ਪਹੁੰਚ ਰਹੀਆਂ, ਪਰ ਪਰਿਵਾਰ ਮਿਲਣ ਨਹੀਂ ਆ ਰਿਹਾ। ਪਰਿਵਾਰ ਤਾਂ ਕਹਿੰਦੇ ਤਾਲੇ ਲਾ ਕੇ ਫਰਾਰ ਹੈ ਨਾਭੇ ਚੋਂ।
ਫਰਾਰ ਤੋਂ ਬਾਵਜੂਦ ਕਹਿੰਦੇ ਜੀ ਪਰਿਵਾਰ ਦੀ ਮਾਲੀ ਮਦਦ ਕੌਣ-ਕੌਣ ਕਰ ਰਿਹਾ, ਸੀਬੀਆਈ ਦੀ ਨਜ਼ਰ ਉਹਦੇ ਤੇ ਵੀ ਹੈ। ਪਰਿਵਾਰ ਦੀ ਰੱਖਿਆ, ਉਹਨੂੰ ਲੁਕਾਉਣ ਛੁਪਾਉਣ, ਸੇਵਾ ਸੰਭਾਲ ਸਾਰੀ ਕੌਣ ਕਰ ਰਿਹਾ, ਉਹਦੇ ਤੇ ਵੀ ਹੈ। ਤੇ ਇੱਕ ਹੋਰ ਨੁਕਤਾ ਉੱਭਰ ਕੇ ਆਇਆ, ਬੀਜੇਪੀ ਦੇ ਲੀਡਰਾਂ ਦੀ ਸਰਕਾਰੀ ਦਫ਼ਤਰਾਂ 'ਚ ਅਚਾਨਕ ਪੁੱਛਗਿੱਛ ਵੱਧ ਗਈ ਹੈ। ਸਵੇਰੇ ਉੱਠ ਕੇ ਪੰਜਾਬ ਦੇ ਕਈ ਬੜੇ ਅਫਸਰ ਬੀਜੇਪੀ ਦੇ ਕੁਝ ਵੱਡੇ ਲੀਡਰਾਂ ਨੂੰ ਜਾਂ ਆਰਐਸਐਸ ਦੇ ਕੁਝ ਵਿਅਕਤੀਆਂ ਨੂੰ ਫੋਨ ਤੇ ਹੁਣ ਮੱਥੇ ਟੇਕਣ ਲੱਗੇ ਨੇ ਤੇ ਕਹਿਣ ਲੱਗੇ ਨੇ ਜੀ ਇਹੋ ਜਿਹੇ ਬੰਦੇ ਦਾ ਯਕੀਨ ਨਾ ਕਰਿਓ ਜੀ, ਕ੍ਰਿਸ਼ਨੂ ਵਰਗੇ ਦਾ ਕੀ ਪਤਾ ਜੀ, ਉਹੀ ਕਿਸੇ ਸੱਚੇ ਬੰਦੇ ਦਾ ਨਾਂ ਲੈ ਦੇਵੇ ਜੀ। ਨੂੰ ਆਪ ਚੋਰ ਨੂੰ ਆਪਣਾ ਪਾਲਾ, ਚੋਰ ਦੀ ਦਾੜ੍ਹੀ 'ਚ ਤਿਣਕਾ। ਇਹ ਸਵਾਲ ਕਿੱਥੋਂ ਆ ਰਿਹਾ? ਕਿਉਂਕਿ ਬੀਜੇਪੀ ਲੀਡਰਾਂ ਨੂੰ, ਜਿਨ੍ਹਾਂ ਨੂੰ ਕਹਿੰਦੇ ਜੀ ਤੱਤੇ ਚਿਮਟੇ ਨਾਲ ਵੀ ਪੰਜਾਬ ਦੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਛੂੰਹਦਾ ਨਹੀਂ ਸੀ, ਅਕਾਲੀਆਂ ਦੇ ਕੰਮ ਅਜੇ ਵੀ ਹੋ ਜਾਂਦੇ ਸੀ, ਕਾਂਗਰਸੀਆਂ ਦਾ ਦਬਦਬਾ ਚੱਲ ਜਾਂਦਾ ਸੀ ਤੇ ਸੱਤਾਧਾਰੀ ਧਿਰ ਦਾ ਕੰਟਰੋਲ ਤਾਂ ਹੈਗਾ ਹੀ ਹੈਗਾ। ਪਰ ਕਹਿੰਦੇ ਬੀਜੇਪੀ ਲਈ ਹੁਣ ਕੁਰਸੀ ਡਹਿਣ ਵੀ ਲੱਗੀ ਹੈ ਤੇ ਕੁਰਸੀ ਤੇ ਕੱਪੜਾ ਵੀ ਮਾਰਨ ਲੱਗੇ ਨੇ ਅਫਸਰ, ਤੇ ਚਾਹ ਵਾਲਾ ਕੱਪ ਵੀ ਹੁਣ ਥੱਲੇ ਪਲੇਟ ਰੱਖ ਕੇ ਆਉਣ ਲੱਗਿਆ, ਨਾਲ ਬਿਸਕੁਟ ਵੀ ਆਉਣ ਲੱਗੇ ਨੇ ਤੇ ਉਹਨਾਂ ਦੇ ਕੰਮ ਫੋਨ ਤੇ ਹੋਣ ਲੱਗ ਪਏ ਨੇ। ਇਹ ਅਫਸਰਸ਼ਾਹੀ ਸੀਬੀਆਈ ਤੋਂ ਆਪਣੀ ਚਮੜੀ ਬਚਾਉਣ ਲਈ ਜਾਂ ਫਿਰ ਇਹਨਾਂ ਨੂੰ ਕੋਈ ਨਵੀਂ ਮੁਸਕ ਆ ਰਹੀ ਹੈ ਜਿਹਦਾ ਆਪਾਂ ਖਦਸ਼ਾ ਪ੍ਰਗਟਾ ਰਹੇ ਹਾਂ ਕਿ ਜਿਸ ਤਰੀਕੇ ਨਾਲ ਪੰਜਾਬ 'ਚ ਦਰੜ ਕੇ ਪੰਜਾਬ 'ਚ ਦਾਖਲ ਹੋਣਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ ਤੇ ਬਾਕੀ ਰਾਜਨੀਤਿਕ ਧਿਰਾਂ ਦੇ ਮੱਚ ਇਸ ਤਰ੍ਹਾਂ ਮਰ ਚੁੱਕੇ ਨੇ ਕਿ ਉਹ ਪੰਜਾਬ ਦੇ ਮਸਲਿਆਂ ਦੀ ਲੜਾਈ ਲੜਨ ਤੋਂ ਪਿਛਾਂਹ ਹਟ ਰਹੇ ਨੇ। ਸੋ ਇਸ ਮਸਲੇ 'ਚੋਂ ਵੀ ਸੀਬੀਆਈ ਦੇ ਰਾਹੀਂ ਕਿ ਪੰਜਾਬ ਦੇ ਵਿੱਚ ਬੀਜੇਪੀ ਆਪਣਾ ਦਬਦਬਾ ਸਥਾਪਿਤ ਕਰਨਾ ਚਾਹੁੰਦੀ ਹੈ ਦਫ਼ਤਰਾਂ 'ਚ ਹੋ ਗਿਆ, ਇਹ ਸਵਾਲ ਨਾਲ ਪੈਦਾ ਹੋ ਗਿਆ। ਚਲੋ ਜਿੱਥੇ ਇਹ ਸਵਾਲ ਹੈ ਜੀ, ਉੱਥੇ ਸਵਾਲ ਤਾਂ ਮੀਡੀਆ ਵਾਲਾ ਵੱਡਾ ਬਣਿਆ ਹੋਇਆ ਹੈ। ਅਖਬਾਰਾਂ ਦੀਆਂ ਗੱਡੀਆਂ ਰੋਕਣਾ ਠੀਕ ਹੈ, ਰੂਟੀਨ ਚੈਕਿੰਗ ਹੋਵੇ, ਬਣਦੀ ਹੈ ਕਿ ਅਖਬਾਰਾਂ ਦੀਆਂ ਗੱਡੀਆਂ 'ਚ ਇਕੱਲੀ ਅਖਬਾਰ ਹੀ ਜਾਂਦੀ ਹੈ ਕਿ ਹੋਰ ਸਮਾਨ ਵੀ ਢੋਈ ਜਾਂਦੇ ਹੁੰਦੇ ਆ, ਕਿਹਦਾ ਕਿਹਦਾ ਲੈ ਜਾਂਦੇ ਆ, ਕਿਹਦਾ ਕਿਹਦਾ ਨਹੀਂ। ਤੇ ਜੇ ਉਹਨਾਂ ਨੂੰ ਅਜਿਹਾ ਲਾਇਸੈਂਸ ਹੈਗਾ ਵੀ ਬੰਦਾ ਆਪਣਾ ਕੰਮ ਕਰ ਸਕਦਾ ਕੋਈ, ਤੇ ਉਹ ਗੈਰ ਕਾਨੂੰਨੀ ਸਮਾਨ ਨਹੀਂ ਲੈ ਕੇ ਜਾ ਰਹੇ, ਢੋਆ ਢਵਾਈ ਵਾਲੀਆਂ ਹੀ ਗੱਡੀਆਂ ਨੇ, ਤੇ ਫਿਰ ਜਨਾਬ। ਪਰ ਤੁਸੀਂ ਹੋਰ ਸਮਾਨ ਕਰਕੇ ਨਹੀਂ ਰੋਕੀਆਂ ਗੱਡੀਆਂ, ਗੱਡੀਆਂ ਰੋਕੀਆਂ ਕਿ ਅਖਬਾਰਾਂ ਦਬਾਅ ਹੇਠ ਰਹਿਣ, ਕੇਜਰੀਵਾਲ ਦਾ ਪਰਦਾ ਨਾ ਫਰੋਲਣ, ਹੈ ਨਾ, ਪੋਤੜੇ ਨਾ ਫਰੋਲਣ, ਹੈ ਨਾ ਜੀ। ਆ ਕਦੇ ਤਾਂ ਫਸ ਗਏ ਜੀ ਕਿ ਯੂਪੀ ਦੇ ਵਿੱਚ ਗੁਜਰਾਤ 'ਚ ਝੂਠ ਬੋਲਿਆ ਜੀ ਕਿ 23 ਦੇ 23 ਜ਼ਿਲ੍ਹਿਆਂ 'ਚ ਹੜ੍ਹ ਆ ਗਿਆ ਸੀ ਜੀ, ਹੈ ਨਾ। ਫੇਰ ਇੱਧਰ ਆ ਗਏ ਜੀ ਕਿ ਨਹੀਂ ਜੀ ਪੰਜਾਬ ਦੇ ਵਿੱਚ ਕੋਠੀ ਨਹੀਂ ਲਈ ਜੀ, ਮੁੱਖ ਮੰਤਰੀ ਨੂੰ ਸਫਾਈ ਦੇਣੀ ਪਈ, ਕੈਂਪ ਹਾਊਸ ਹੈ ਮੇਰਾ। ਕਿਹੜਾ ਕੈਂਪ ਹਾਊਸ? ਸਭ ਸਮਝਦੇ ਆ ਜਨਾਬ। ਸੋ ਇਸ ਸਥਿਤੀ ਦੇ ਵੱਡੇ ਸਵਾਲ ਪੈਦਾ ਹੋ ਗਏ ਨੇ ਤੇ ਹੁਣ ਸਵਾਲ ਤਾਂ ਇਹੀ ਖੜ੍ਹਾ ਕਿ ਪੁਲਿਸ ਨੇ ਅਖਬਾਰਾਂ ਦੀਆਂ ਗੱਡੀਆਂ ਰੋਕੀਆਂ ਨਹੀਂ ਜਨਾਬ, ਅਖਬਾਰਾਂ ਨੂੰ, ਮੀਡੀਆ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਪੁਲਿਸ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਸਾਨੂੰ ਗੱਡੀਆਂ ਰੋਕਣ ਦਾ ਹੁਕਮ ਕਿਉਂ ਹੈ।
ਤੇ ਇਹ ਤਾਂ ਸਰਕਾਰ ਚਾਹੁੰਦੀ ਆ ਕਿ ਮੀਡੀਆ ਉਹੀ ਬੋਲੇ, ਉਹੀ ਲਿਖੇ, ਉਹੀ ਪੜ੍ਹੇ ਜੋ ਅਸੀਂ ਕਹਿਣਾ ਚਾਹੁੰਦੇ ਹਾਂ। ਕੇਂਦਰ ਤੋਂ ਲੈ ਕੇ ਸੂਬਾ ਸਰਕਾਰ ਤੱਕ ਕਿਵੇਂ ਮੀਡੀਆ ਨੂੰ ਕੰਟਰੋਲ ਕਰਨਾ ਚਾਹੁੰਦੀ ਆ, ਉਹਦੇ ਨਾਲ ਸਰਕਾਰ ਆਪਣਾ ਜਨਾਜ਼ਾ ਹੋਰ ਕਢਾ ਰਹੀ ਹੈ ਜਨਾਬ। ਬਹੁਤ ਬਹੁਤ ਧੰਨਵਾਦ।